ਸ੍ਰੀ ਵਾਹਿਗੁਰੂ ਸਾਹਿਬ ਜੀ। ਫਰੀਦਾ ਗਿੰਥਣ ਮੇਖਾਂ ਗਈਆਂ, ਜਿੰਦ ਨਾ ਕਾਈ ਮੇਖ। ਬਾਰੀ ਆਪੋ ਆਪਣੀ, ਚਲੇ ਮਸਾਇਬ ਸੇਖ। ਸਤਿਨਾਮ।
ਤੇ ਮੈਨੂੰ ਸੁਰਿੰਦਰ ਸਿੰਘ ਦੀ ਫੋਨ ਲੈ ਕੇ ਤਾਂ ਉਹਦੀ ਗੱਲ ਕਰਾਓ ਸਾਡੇ ਨਾਲ। ਮੈਂ ਇੱਥੇ ਖਨੌੜਾ ਸਾਹਿਬ ਗੁਰਦੁਆਰਾ ਸਾਡੇ ਸੰਤ ਬਣਾਉਂਦੇ ਆ, ਉੱਥੋਂ ਇੱਥੇ ਡੁਮੇਲੀ, ਮੇਰਾ ਪਿੰਡ ਆਹੀ ਆ। ਮੈਂ ਇੱਥੇ ਡੁਮੇਲੀ ਆਇਆ ਤਾਂ ਆ ਕੇ
ਸਿਉ ਕਿਆ ਰੀਸ। ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ।
ਜਿਨ੍ਹਾਂ ਨੂੰ ਬਹੁਤ ਵੱਡੀ ਕੈਦ ਹੋਈ ਸੀ, ਕੋਈ ਮੰਗ ਹੀ ਰਿਹਾ ਸੀ ਵੀ ਸਾਹਿਬਜ਼ਾਦਿਆਂ ਦਾ ਕਤਲ ਕਰੀਏ।
ਦੱਸ ਰਿਆਂ ਦੇ ਨਾਲ ਉਹਨਾਂ ਨਾਲ ਮੇਲ ਇੱਕ ਵਾਰੀ ਪਟਿਆਲੇ ਦੇ ਵਿੱਚ ਅੱਜ ਤੋਂ 16 ਸਾਲ ਪਹਿਲੇ ਹੋਇਆ ਇੱਕ ਸਮਾਗਮ ਦੇ ਵਿੱਚ। ਉੱਥੇ ਅੱਜ ਤੋਂ 16 ਸਾਲ ਪਹਿਲਾਂ ਪਾਤੜਾਂ ਦੇ ਵਿੱਚ
ਰਾਏ ਨੂੰ ਕਹਿੰਦੇ ਕੋਈ ਬੰਦਾ ਭੇਜ, ਉਹ ਪਤਾ ਕਰਕੇ ਲੈ। ਜਿਹਨੂੰ ਸਮਝ ਆਉਂਦੀ ਹੈ ਕਿ ਮੇਰਾ ਜਨਮ ਕਾਹਦੇ ਵਾਸਤੇ ਹੋਇਆ। ਸਾਰਾ ਪਰਿਵਾਰ, ਲੱਖਾਂ ਹਜ਼ਾਰਾਂ ਲੋਕਾਂ ਦੇ ਜਿਨ੍ਹਾਂ ਦੇ ਆਸਰਾ ਬਣੇ ਸਨ, ਅੱਜ ਉਹ ਬੇਸਹਾਰਾ ਹੋ ਗਏ। ਉਹ ਕਹਿੰਦੇ ਇੱਕ ਦੋ ਦਿਨ ਲੱਗਣਗੇ ਜਾਣ ਵਾਸਤੇ। ਸ਼ਾਮ ਦਾ ਲੌਢਾ ਵੇਲਾ ਹੋਇਆ। ਅੱਜ ਦੇ ਦਿਨ ਤਕਰੀਬਨ 11 ਕੁ ਵਜੇ
ਮਾਇਆ ਦਾ ਘੱਲਿਆ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਸਮਾਗਮ ਦੇ ਵਿੱਚ ਤੁਸੀਂ ਆਪਣੇ ਹੱਥੀਂ ਲਾ ਦਿਓ। ਤੇ ਜਿੰਦਰ ਭਾਜੀ ਕਹਿਣ ਲੱਗੇ ਵੀ ਭਾਜੀ ਦਾ ਹੁਕਮ ਹੈ ਵੀ ਅਸੀਂ ਇਸੇ ਤਰ੍ਹਾਂ ਹੀ ਤੁਹਾਨੂੰ ਮਾਇਆ ਦੇਣੀ ਹੈ, ਤੁਹਾਡਾ ਜਿੱਥੇ ਦਿਲ ਕਰਦੇ ਲਾ ਦਿਓ। ਸਤ ਸੰਗਤ, ਮੈਨੂੰ ਅੱਜ ਵੀ ਉਹ ਦਿਨ ਯਾਦ ਹੈ, ਜੋੜਨ ਵਾਲੇ ਬਹੁਤ ਘੱਟ ਹੁੰਦੇ ਨੇ, ਤੋੜਨ ਵਾਲਾ ਹਰ ਇੱਕ ਪੈਰ ਤੇ ਖੜਾ ਹੈ। ਮਦਦ ਕਰਨ ਵਾਲੇ ਇਨਸਾਨ ਲੱਖਾਂ 'ਚ ਕਰੋੜਾਂ 'ਚ ਵਿਰਲੇ ਹੁੰਦੇ ਨੇ।
ਤੋਂ ਇਸ ਸੰਸਾਰ ਵਿੱਚ ਵਿਚਰਦਿਆਂ, ਸਮਾਜ ਦੀ ਸੇਵਾ ਕਰਦਿਆਂ, ਘਰ ਪਰਿਵਾਰ ਦੀ ਜ਼ਿੰਮੇਵਾਰੀਆਂ ਨਿਭਾਉਂਦਿਆਂ ਪਾਸੋਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ ਕਰਨੀ ਜੀ। ਪੜ੍ਹੀ ਹੋਈ ਬਾਣੀ ਦਾ ਫਲ ਵਿਛੜੀ ਹੋਈ ਆਤਮਾ ਨੂੰ ਪ੍ਰਾਪਤ ਕਰਨਾ। ਆਪ ਜੀ ਸਹਾਇ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ। ਤੋਂ ਇਸ ਸੰਸਾਰ ਵਿੱਚ ਵਿਚਰਦਿਆਂ, ਸਮਾਜ ਦੀ ਸੇਵਾ ਕਰਦਿਆਂ, ਘਰ ਪਰਿਵਾਰ ਦੀ ਜ਼ਿੰਮੇਵਾਰੀਆਂ ਨਿਭਾਉਂਦਿਆਂ ਪਾਸੋਂ ਹੋਈਆਂ ਭੁੱਲਾਂ ਦੀ ਮਾਫੀ ਬਖਸ਼ ਕਰਨੀ ਜੀ। ਪੜ੍ਹੀ ਹੋਈ ਬਾਣੀ ਦਾ ਫਲ ਵਿਛੜੀ ਹੋਈ ਆਤਮਾ ਨੂੰ ਪ੍ਰਾਪਤ ਕਰਨਾ। ਆਪ ਜੀ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਤਨ ਹਰਿਆ ਚਰਾਏ ਗਏ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ। ਤਿਨਾਂ ਪੁਰਾਤਨ ਤੇ ਵਰਤਮਾਨ ਸ਼ਹੀਦਾਂ ਸਿੰਘਾਂ ਸਿੰਘਣੀਆਂ ਭੁਜੰਗੀਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਾਣ।